ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਇਹ ਹੈ ਕਿ ਤੁਸੀਂ ਮੱਸਿਆ ਦੇ ਦਿਨ ਇੱਕ ਛੋਟਾ ਜਿਹਾ ਕੰਮ ਕਰ ਲਓ ਤਾਂ ਤੁਹਾਡੇ ਜਿੰਨੇ ਵੀ ਕਾਰੋਬਾਰ ਦੇ ਵਿੱਚ ਰੁਕਾਵਟਾਂ ਪੈ ਰਹੀਆਂ ਹਨ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਸੰਗਤ ਜੀ, ਇਸ ਕੰਮ ਨੂੰ ਕਦੋਂ ਤੇ ਕਿਵੇਂ ਕਰਨਾ ਹੈ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ। ਇਹ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ। ਤੇ ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਜੋ ਖਾਸ ਦਿਨ ਤਿਉਹਾਰ ਹੁੰਦੇ ਹਨ, ਜਿਵੇਂ ਕਿ ਮੱਸਿਆ ਦਾ ਦਿਨ ਹੋ ਗਿਆ, ਸੰਗਰਾਂਦ ਦਾ ਦਿਨ ਹੋ ਗਿਆ, ਇਹਨਾਂ ਦਿਨਾਂ ਦੇ ਵਿੱਚ ਕੁਝ ਖਾਸ ਉਪਾਅ ਕਰਦੇ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਚੰਗੀਆਂ ਸ਼ਕਤੀਆਂ, ਚੰਗੀਆਂ ਰੂਹਾਂ ਉਹ ਸਾਡੇ ਆਸ-ਪਾਸ ਹੁੰਦੀਆਂ ਹਨ, ਜਿਸ ਦੇ ਕਰਕੇ ਸੰਗਤ ਜੀ ਸਾਡੀ ਜੋ ਵੀ ਵਿਸ਼ ਹੁੰਦੀ ਹੈ, ਜੋ ਵੀ ਮਨੋਕਾਮਨਾ ਹੁੰਦੀ ਹੈ, ਜ਼ਰੂਰ ਪੂਰੀ ਹੁੰਦੀ ਹੈ। ਜਿਹੜੇ ਭੈਣ ਭਰਾ ਸੰਗਤ ਜੀ ਇਸ ਵੀਡੀਓ ਨੂੰ ਦੇਖ ਰਹੇ ਹਨ, ਉਹ ਆਪਣੇ ਭਲੇ ਦੇ ਲਈ ਮੱਸਿਆ ਵਾਲੇ ਦਿਨ ਇਹ ਇੱਕ ਕੰਮ ਜ਼ਰੂਰ ਕਰਕੇ ਦੇਖਣ। ਸੰਗਤ ਜੀ, ਜਿਵੇਂ ਕੋਈ ਚੰਗਾ ਦਿਨ ਤਿਉਹਾਰ ਕੋਈ ਆਉਂਦਾ ਹੈ, ਜਿਵੇਂ ਸੰਗਤ ਜੀ ਮੱਸਿਆ ਦਾ ਦਿਹਾੜਾ ਹੋ ਗਿਆ ਜਾਂ ਫਿਰ ਪੁੰਨਿਆ ਦਾ, ਤੁਸੀਂ ਕਈ ਵਾਰ ਆਪ ਹੀ ਦੇਖਿਆ ਹੋਣਾ ਕਿ ਜੋ ਹੋਰ ਵੀ ਭੈਣ ਭਰਾ ਹੁੰਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਆਉਂਦੀਆਂ ਹਨ। ਜਿਵੇਂ ਜਿਵੇਂ ਇਹ ਦਿਨ ਨੇੜੇ ਆਉਂਦੇ ਹਨ, ਉਹਨਾਂ ਦੇ ਘਰ ਦੇ ਵਿੱਚ ਕੁਝ ਨਾ ਕੁਝ ਗਲਤ ਹੋਣਾ ਸ਼ੁਰੂ ਹੋ ਜਾਂਦਾ ਹੈ, ਕੰਮਾਂ ਦੇ ਵਿੱਚ ਵਿਘਨ ਪੈਣੇ ਸ਼ੁਰੂ ਹੋ ਜਾਂਦੇ ਹਨ, ਉਹਨਾਂ ਦੇ ਸਰੀਰ ਵਿੱਚ ਦੁੱਖ ਤਕਲੀਫਾਂ ਹੋਣ ਲੱਗ ਜਾਂਦੀਆਂ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਉਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ ਕਿ ਕੀ ਕੀਤਾ ਜਾਵੇ। ਜਿਵੇਂ ਆਪਾਂ ਡਾਕਟਰਾਂ ਦੇ ਕੋਲ ਜਾਂਦੇ ਹਾਂ, ਰਿਪੋਰਟ ਕਰਵਾਉਂਦੇ ਹਾਂ ਤਾਂ ਰਿਪੋਰਟ ਆਉਂਦੀ ਵੀ ਹੈ ਤੇ ਉਹਦੇ ਵਿੱਚ ਕੁਝ ਵੀ ਨਹੀਂ ਆਉਂਦਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਸਾਨੂੰ ਸਮਝ ਨਹੀਂ ਆਉਂਦਾ ਕਿ ਸਾਡਾ ਸਰੀਰ ਜੋ ਹੈ ਉਹ ਤਾਂ ਸਹੀ ਨਹੀਂ, ਪਰ ਜਿਹੜੀ ਰਿਪੋਰਟ ਹੈ ਉਹ ਬਿਲਕੁਲ ਸਹੀ ਆਈ ਹੈ, ਤਾਂ ਸਾਡੇ ਨਾਲ ਇਹ ਇਹ ਕਿਉਂ ਮਹਿਸੂਸ ਹੋ ਰਿਹਾ ਹੈ? ਤਾਂ ਸਾਧ ਸੰਗਤ ਜੀ, ਮਨੁੱਖ ਦੀ ਰਿਪੋਰਟ ਬਿਲਕੁਲ ਠੀਕ ਆਈ ਤੇ ਸਰੀਰ ਦੇ ਸਾਰੇ ਹਿੱਸਿਆਂ ਦੇ ਵਿੱਚ ਦਰਦ ਹੁੰਦਾ ਹੋਵੇ ਜਾਂ ਸੰਗਤ ਜੀ ਕਿਸੇ ਵੀ ਤਰ੍ਹਾਂ ਦੀ ਦੁੱਖ ਤਕਲੀਫ ਹੁੰਦੀ ਹੋਵੇ, ਤਾਂ ਇਸ ਤੋਂ ਇਹੀ ਅੰਦਾਜ਼ਾ ਲਗਾਉਂਦੇ ਹਨ ਕਿ ਤੁਹਾਡੇ ਉੱਪਰ ਕਿਸੇ ਨੇ ਮਾੜੀ ਚੀਜ਼ ਦਾ ਪਹਿਰਾ ਕੀਤਾ ਹੈ ਜਾਂ ਮਾੜੀ ਚੀਜ਼ ਦਾ ਦਬਾਅ ਬਣਿਆ ਹੋਇਆ ਹੈ। ਇਹਨਾਂ ਚੀਜ਼ਾਂ ਨੂੰ ਸੰਗਤ ਜੀ ਅਸੀਂ ਘਰ ਤੋਂ ਬਾਹਰ ਕਿਵੇਂ ਕੱਢ ਸਕਦੇ ਹਾਂ? ਸਾਨੂੰ ਇਹਨਾਂ ਚੀਜ਼ਾਂ ਨੂੰ ਘਰ ਤੋਂ ਬਾਹਰ ਕੱਢਣ ਦੇ ਲਈ ਮੱਸਿਆ ਦਾ ਦਿਨ ਸਭ ਤੋਂ ਵਧੀਆ ਦਿਨ ਹੁੰਦਾ ਹੈ, ਕਿਉਂਕਿ ਸੰਗਤ ਜੀ ਤੁਹਾਡੇ ਘਰ ਜਾਂ ਤੁਹਾਡੇ ਸਰੀਰ ਦੇ ਉੱਪਰ ਮਾੜੀਆਂ ਚੀਜ਼ਾਂ ਨੇ ਕਬਜ਼ਾ ਨਹੀਂ ਕੀਤਾ ਹੋਇਆ, ਤਾਂ ਫਿਰ ਤੁਹਾਡੇ ਨਾਲ ਕੁਝ ਚੰਗਾ ਕਿਵੇਂ ਹੋ ਸਕਦਾ ਹੈ?
ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੇ ਵਿੱਚ ਕੁਝ ਵੀ ਕਰਦੇ ਹੋ, ਕੋਈ ਕੰਮ ਕਾਰ ਕਰਦੇ ਹੋ ਜਾਂ ਕੋਈ ਸ਼ੁਭ ਕਾਰਜ ਸ਼ੁਰੂਆਤ ਕਰਦੇ ਹੋ, ਉਸ ਦੀ ਉੱਥੇ ਹੀ ਰੋਕ ਲੱਗ ਜਾਂਦੀ ਹੈ। ਜਿਵੇਂ ਤੁਹਾਡਾ ਕੋਈ ਕਾਰੋਬਾਰ ਹੋ ਗਿਆ, ਉਸ ਦੇ ਵਿੱਚ ਵਾਧਾ ਨਹੀਂ ਹੁੰਦਾ, ਉਸ ਦੇ ਵਿੱਚ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਜਿਹੜੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਨੇ, ਮਾੜੀਆਂ ਸ਼ਕਤੀਆਂ ਹੁੰਦੀਆਂ ਨੇ, ਉਹ ਇਸ ਚੀਜ਼ ਨੂੰ ਰੋਕ ਦਿੰਦੀਆਂ ਹਨ, ਕਿਉਂਕਿ ਉਹ ਚਾਹੁੰਦੀਆਂ ਹੀ ਨਹੀਂ ਕਿ ਤੁਹਾਡੇ ਨਾਲ ਕੁਝ ਵਧੀਆ ਹੋਵੇ, ਕਿਉਂਕਿ ਉਹ ਤੁਹਾਨੂੰ ਉੱਡਣ ਨਹੀਂ ਦਿੰਦੀਆਂ। ਇਸ ਕਰਕੇ ਸਾਧ ਸੰਗਤ ਜੀ, ਜੋ ਅੱਜ ਦਾ ਅਸੀਂ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਇਸ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਣਾ। ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵਧੀਆ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ ਤੇ ਤੁਸੀਂ ਆਪ ਕਹੋਗੇ ਕਿ ਇਸ ਇੱਕ ਕੰਮ ਨੂੰ ਕਰਨ ਦੇ ਨਾਲ ਸਾਡੀ ਜ਼ਿੰਦਗੀ ਹੀ ਬਦਲ ਗਈ, ਸਾਡੇ ਦਿਨ ਹੀ ਬਦਲ ਗਏ। ਇਸ ਕੰਮ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆ ਗਈਆਂ, ਦੁੱਖ ਤਕਲੀਫਾਂ ਦੂਰ ਹੋ ਗਏ, ਜਿੰਨੀਆਂ ਵੀ ਮਾੜੀਆਂ ਰੂਹਾਂ ਸਨ, ਸ਼ਕਤੀਆਂ ਸਨ, ਉਹ ਸਭ ਦੂਰ ਹੋ ਗਈਆਂ। ਤੁਹਾਡੇ ਘਰ ਦੇ ਵਿੱਚ ਧਨ, ਦੌਲਤ, ਪੈਸਾ, ਬਰਕਤ, ਹਰ ਇੱਕ ਚੀਜ਼ ਆਉਣੀ ਸ਼ੁਰੂ ਹੋ ਜਾਵੇਗੀ। ਤਾਂ ਸਾਧ ਸੰਗਤ ਜੀ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਸਿਰਫ ਤੁਸੀਂ ਮੱਸਿਆ ਵਾਲੇ ਦਿਨ ਹੀ ਕਰਨਾ ਹੈ। ਸੰਗਤ ਜੀ, ਮੱਸਿਆ ਦਾ ਦਿਨ ਹਰ ਇੱਕ ਇਨਸਾਨ ਦੇ ਲਈ ਬਹੁਤ ਹੀ ਖਾਸ ਹੁੰਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਮੰਗਤਾ ਆਵੇ, ਕੋਈ ਕੁਝ ਲੈਣ ਦੇ ਲਈ ਆਵੇ, ਤੁਹਾਡੇ ਦਰਵਾਜ਼ੇ ਦੇ ਉੱਪਰ ਮੰਗਣ ਦੇ ਲਈ ਆਵੇ ਕੋਈ ਸੰਤ ਫਕੀਰ, ਉਸ ਨੂੰ ਕਦੇ ਵੀ ਖਾਲੀ ਨਾ ਜਾਣ ਦਿਓ। ਤੁਹਾਡੇ ਘਰ ਦੇ ਵਿੱਚ ਜੋ ਵੀ ਹੈ, ਕੱਪੜਾ, ਧਨ, ਅੰਨ, ਜੋ ਵੀ ਤੁਸੀਂ ਉਸ ਨੂੰ ਦਾਨ ਕਰ ਸਕਦੇ ਹੋ, ਜਿੰਨੀ ਵੀ ਤੁਹਾਡੀ ਸਮਰੱਥਾ ਹੈ, ਦਾਨ ਜ਼ਰੂਰ ਕਰੋ। ਨਾਲ ਹੀ ਨਾਲ ਤੁਸੀਂ ਪਾਠ ਪੂਜਾ ਵੀ ਕਰਨਾ ਹੈ। ਤੁਸੀਂ ਜਿਸ ਵੀ ਪਰਮਾਤਮਾ ਨੂੰ ਮੰਨਦੇ ਹੋ, ਜਿਸ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਹੋ, ਉਹਨਾਂ ਦੇ ਨਾਮ ਦਾ ਸਿਮਰਨ ਭਗਤੀ ਜ਼ਰੂਰ ਕਰਿਆ ਕਰੋ, ਤੇ ਜਿਸ ਦੇ ਨਾਲ ਹਮੇਸ਼ਾ ਹੀ ਤੁਹਾਡੇ ਘਰ ਦੇ ਵਿੱਚ ਸੰਗਤ ਜੀ ਖੁਸ਼ੀਆਂ ਹੀ ਖੁਸ਼ੀਆਂ ਆਉਣ। ਕਿਉਂਕਿ ਸੰਗਤ ਜੀ, ਜੇਕਰ ਸਾਨੂੰ ਪਰਮਾਤਮਾ ਨੇ ਇਸ ਕਾਬਲ ਬਣਾਇਆ ਹੈ ਕਿ ਅਸੀਂ ਦਾਨ ਪੁੰਨ ਦਾ ਕੰਮ ਕਰ ਸਕਦੇ ਹਾਂ, ਤਾਂ ਤੁਸੀਂ ਜ਼ਰੂਰ ਇਹ ਕੰਮ ਕਰਿਆ ਕਰੋ। ਥੋੜ੍ਹੇ ਵਿੱਚੋਂ ਥੋੜ੍ਹਾ ਦਾਨ ਕਰੋ, ਬਹੁਤੇ ਵਿੱਚੋਂ ਬਹੁਤਾ ਦਾਨ ਕਰੋ। ਇਹ ਤੁਹਾਡੇ ਚੰਗੇ ਕਰਮ ਬਣਦੇ ਹਨ। ਇਸ ਦੇ ਨਾਲ ਤੁਹਾਡੇ ਜੀਵਨ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਆਉਂਦੀਆਂ ਹਨ, ਉਹ ਸਭ ਦੂਰ ਹੋ ਜਾਂਦੀਆਂ ਹਨ। ਸੰਗਤ ਜੀ, ਕੁਝ ਲੋਕਾਂ ਦਾ ਮੰਨਣਾ ਹੈ ਕਿ ਪਿਆਜ਼ ਦਾ ਸੰਬੰਧ ਕੇਤੂ ਤੇ ਰਾਹੂ ਦੇ ਨਾਲ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਉਪਾਅ ਕਰਕੇ ਉਹ ਲੋਕ ਮੰਨਦੇ ਹਨ ਕਿ ਮਾੜੀਆਂ ਸ਼ਕਤੀਆਂ, ਨਕਾਰਾਤਮਕ ਊਰਜਾ ਜੋ ਹੁੰਦੀ ਹੈ, ਉਸ ਨੂੰ ਅਸੀਂ ਆਪਣੇ ਘਰ ਤੋਂ ਬਾਹਰ ਕੱਢ ਦਿੰਦੇ ਹਾਂ। ਤੇ ਇੱਕ ਗੱਲ ਹੋਰ ਸਾਧ ਸੰਗਤ ਜੀ, ਇਹ ਜੋ ਮਾੜੀਆਂ ਚੀਜ਼ਾਂ ਹੁੰਦੀਆਂ ਹਨ, ਜਿੱਥੇ ਸਾਡੇ ਘਰ ਦੇ ਵਿੱਚ ਗੰਦਗੀ ਹੁੰਦੀ ਹੈ ਜਾਂ ਫਿਰ ਜਿੱਥੇ ਸਾਡੇ ਘਰ ਦੇ ਵਿੱਚ ਹਨੇਰਾ ਹੁੰਦਾ ਹੈ, ਉੱਥੇ ਹੀ ਕਬਜ਼ਾ ਕਰਦੀਆਂ ਹਨ। ਉਹ ਕਹਿੰਦੇ ਨੇ ਕਿ ਜਿਹੜੀਆਂ ਆਪਣੇ ਘਰ ਦੀ ਰਸੋਈ ਹੁੰਦੀ ਹੈ, ਸਾਧ ਸੰਗਤ ਜੀ, ਜਿਹੜੀ ਆਪਣੇ ਘਰ ਦੀ ਰਸੋਈ ਹੈ, ਉਸ ਨੂੰ ਹਮੇਸ਼ਾ ਹੀ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਕਈ ਪਰਿਵਾਰਾਂ ਵਿੱਚ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਰਾਤ ਦੇ ਸਮੇਂ ਖਾਣਾ ਖਾਣ ਤੋਂ ਬਾਅਦ ਦੇ ਵਿੱਚ ਉਸੇ ਤਰ੍ਹਾਂ ਬਰਤਨ ਖਿਲਰੇ ਰਹਿਣ ਦਿੰਦੇ ਹਨ ਤੇ ਸੌਂ ਜਾਂਦੇ ਹਨ। ਬਿਲਕੁਲ ਗਲਤ ਹੈ। ਇਸ ਤਰ੍ਹਾਂ ਕਰਨ ਦੇ ਨਾਲ ਮਾੜੀਆਂ ਚੀਜ਼ਾਂ ਜੋ ਕੀਟਾਣੂ ਵਗੈਰਾ ਹੁੰਦੇ ਹਨ, ਸਾਡੀ ਰਸੋਈ ਵਿੱਚ ਆ ਜਾਂਦੇ ਹਨ।
ਇਹਨਾਂ ਕੀਟਾਣੂਆਂ ਵਗੈਰਾ ਤੋਂ ਬਚਣ ਦੇ ਲਈ ਤੁਸੀਂ ਪਿਆਜ਼ ਦਾ ਛਿਲਕਾ ਜੋ ਹੈ, ਇਸ ਉਪਾਅ ਨੂੰ ਕਰਨ ਦੇ ਲਈ, ਇਸ ਕੰਮ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਪਿਆਜ਼ ਦਾ ਛਿਲਕਾ। ਆਪਣੇ ਘਰ ਦੇ ਵਿੱਚੋਂ ਤੁਸੀਂ ਇੱਕ ਪਿਆਜ਼ ਲੈ ਲਓ ਤੇ ਪਿਆਜ਼ ਦਾ ਛਿਲਕਾ ਉਤਾਰ ਲਓ ਤੇ ਉਸ ਦੇ ਉੱਪਰ ਥੋੜ੍ਹਾ ਜਿਹਾ ਕਪੂਰ ਰੱਖ ਕੇ ਉਸ ਨੂੰ ਜਲਾ ਦਿਓ। ਉਸ ਬਰਤਨ ਨੂੰ ਜਿਸ ਵਿੱਚ ਤੁਸੀਂ ਪਿਆਜ਼ ਦੇ ਛਿਲਕੇ ਅਤੇ ਕਪੂਰ ਨੂੰ ਜਲਾਇਆ, ਉਸ ਨੂੰ ਤੁਸੀਂ ਰਸੋਈ ਤੋਂ ਲੈ ਕੇ ਆਪਣੇ ਪੂਰੇ ਘਰ ਦੇ ਕੋਨੇ-ਕੋਨੇ ਵਿੱਚ ਘੁਮਾਉਣਾ ਹੈ। ਇਸ ਦੇ ਨਾਲ ਤੁਹਾਡੇ ਘਰ ਦੀ ਸਾਰੀ ਨਕਾਰਾਤਮਕ ਊਰਜਾ ਉਹ ਨਸ਼ਟ ਹੋ ਜਾਵੇਗੀ। ਇਸ ਦੇ ਨਾਲ ਤੁਹਾਡੇ ਘਰ ਵਿੱਚ ਜੋ ਬਿਮਾਰੀਆਂ ਫੈਲਾਉਣ ਵਾਲੇ ਕੀਟਾਣੂ ਨੇ, ਉਹ ਵੀ ਸਭ ਨਸ਼ਟ ਹੋ ਜਾਣਗੇ। ਸਾਰੇ ਬੈਕਟੀਰੀਆ ਜੋ ਹਵਾ ਵਿੱਚ ਮਿਲੇ ਹੋਏ ਹਨ, ਉਹ ਸਭ ਮਰ ਜਾਣਗੇ ਤੇ ਤੁਹਾਡੇ ਘਰ ਦਾ ਵਾਤਾਵਰਣ ਸ਼ੁੱਧ ਹੋ ਜਾਵੇਗਾ। ਪਿਆਜ਼ ਦਾ ਇੱਕ ਹੋਰ ਆਸਾਨ ਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੁਸੀਂ ਇਸ ਦੇ ਲਈ ਕੀ ਕਰਨਾ ਹੈ ਕਿ ਜਦੋਂ ਤੁਹਾਡੇ ਘਰ ਦੇ ਵਿੱਚੋਂ ਸਕਾਰਾਤਮਕ ਊਰਜਾ ਜੋ ਹੈ, ਨੈਗੇਟਿਵਿਟੀ ਹੈ, ਉਹ ਦੂਰ ਹੋਵੇਗੀ ਤੇ ਤੁਹਾਨੂੰ ਬਹੁਤ ਹੀ ਹਲਕਾ ਮਹਿਸੂਸ ਹੋਵੇਗਾ। ਘਰ ਦੇ ਵਿੱਚ ਵਧੀਆ ਲੱਗਣਾ ਮਹਿਸੂਸ ਹੋਵੇਗਾ, ਘਰ ਦਾ ਪਰਿਵਰਤਨ ਬਿਲਕੁਲ ਸਾਫ਼ ਹੋਵੇਗਾ ਤੇ ਤੁਹਾਨੂੰ ਸਾਹ ਲੈਣ ਵਿੱਚ ਕੋਈ ਵੀ ਪਰੇਸ਼ਾਨੀ, ਦਿੱਕਤ ਨਹੀਂ ਹੋਵੇਗੀ। ਤੁਹਾਡੇ ਮਨ ਦੇ ਵਿੱਚ ਪੋਜ਼ੀਟਿਵਿਟੀ ਹੋਵੇਗੀ। ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਜੋ ਤੁਸੀਂ ਪਿਆਜ਼ ਰੱਖਿਆ ਹੈ, ਉਸ ਨੂੰ ਹਰ ਰੋਜ਼ ਪੰਜ ਛੇ ਦਿਨਾਂ ਦੇ ਬਾਅਦ ਤੁਸੀਂ ਚੇਂਜ ਕਰਦੇ ਰਹਿਣਾ ਹੈ। ਓਨਾ ਸਮਾਂ ਤੁਸੀਂ ਇਸ ਤਰੀਕੇ ਦੇ ਨਾਲ ਹੀ ਰੱਖ ਸਕਦੇ ਹੋ। ਜਦੋਂ ਸਾਧ ਸੰਗਤ ਜੀ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ, ਮੁਸ਼ਕਲਾਂ ਦੂਰ ਹੋ ਗਈਆਂ, ਉਸ ਸਮੇਂ ਤੁਹਾਡੇ ਘਰ ਵਿੱਚ ਕਲੇ ਕਲੇਸ਼, ਲੜਾਈ ਝਗੜੇ ਖਤਮ ਹੋ ਜਾਣਗੇ, ਸ਼ਾਂਤੀ ਬਣੀ ਰਹੇਗੀ। ਤੇ ਇਸ ਉਪਾਅ ਨੂੰ, ਇਸ ਕੰਮ ਨੂੰ ਕਰਨ ਦੇ ਨਾਲ ਮੱਸਿਆ ਦੇ ਦਿਨ ਕੋਈ ਵੀ ਪਾਬੰਦੀ ਨਹੀਂ ਹੈ। ਇਸ ਦੇ ਨਾਲ ਸਾਧ ਸੰਗਤ ਜੀ, ਤੁਸੀਂ ਜਦੋਂ ਵੀ ਸਵੇਰ ਦੇ ਸਮੇਂ ਆਪਣੀ ਰਸੋਈ ਵਿੱਚ, ਬੀਬੀਆਂ ਭੈਣਾਂ ਜਦੋਂ ਵੀ ਸਵੇਰੇ ਉੱਠ ਕੇ ਕੰਮ ਕਰਨ ਦੇ ਲਈ ਰਸੋਈ ਵਿੱਚ ਐਂਟਰ ਕਰਦੀਆਂ ਨੇ, ਉਹ ਪਹਿਲਾਂ ਤਾਂ ਪੰਜ ਵਾਰੀ mool mantar ਸਾਹਿਬ ਦਾ ਪਾਠ ਕਰੋ ਅਤੇ ਫਿਰ ਰਸੋਈ ਦੇ ਵਿੱਚ ਜਾਓ ਤੇ ਰਸੋਈ ਵਿੱਚ ਤੁਸੀਂ ਜੋ ਵੀ ਚਾਹ ਬਣਾਉਂਦੇ ਹੋ, ਨਾਸ਼ਤਾ ਤਿਆਰ ਕਰਦੇ ਹੋ, ਉਸ ਨੂੰ ਤਿਆਰ ਕਰਦੇ ਸਮੇਂ mool mantar ਦਾ ਜਾਪ ਕਰ ਸਕਦੇ ਹੋ। mool mantar ਦਾ ਜਾਪ ਕਰੋ। ਜੇ ਤੁਸੀਂ mool mantar ਦਾ ਜਾਪ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਵਾਹਿਗੁਰੂ ਬੋਲ ਸਕਦੇ ਹੋ। ਇਸ ਦੇ ਨਾਲ ਤੁਹਾਡੇ ਘਰ ਦਾ ਜੋ ਵੀ ਮੈਂਬਰ, ਜੋ ਵੀ ਤੁਸੀਂ ਭੋਜਨ ਪ੍ਰਸ਼ਾਦਾ ਤਿਆਰ ਕਰ ਰਹੇ ਹੋ, ਉਸ ਭੋਜਨ ਪ੍ਰਸ਼ਾਦੇ ਨੂੰ ਤੁਹਾਡੇ ਘਰ ਦਾ ਜਿਹੜਾ ਵੀ ਮੈਂਬਰ ਛਕੇਗਾ, ਉਸ ਦੇ ਮਨ ਨੂੰ ਸ਼ਾਂਤੀ ਮਿਲੇਗੀ ਤੇ ਉਹ ਵੀ ਗੁਰੂ ਦੇ ਨਾਲ ਜੁੜੇਗਾ, ਉਸ ਦਾ ਮਨ ਵੀ ਗੁਰਬਾਣੀ ਦੇ ਨਾਲ ਜੁੜੇਗਾ। ਦੂਜੀ ਗੱਲ ਸਾਧ ਸੰਗਤ ਜੀ, ਤੁਸੀਂ ਜੋ ਵੀ ਭੋਜਨ ਪ੍ਰਸ਼ਾਦਾ ਬਣਾਉਂਦੇ ਹੋ, ਤੁਸੀਂ ਘਰ ਦੇ ਵਿੱਚੋਂ ਜਦੋਂ ਵੀ ਪਾਠ ਕਰਦੇ ਹੋ, ਪਾਠ ਕਰਦੇ ਸਮੇਂ ਆਪਣੇ ਕੋਲ ਜਲ ਦਾ ਇੱਕ ਗਲਾਸ ਰੱਖ ਲਓ। ਜੇ ਗੜਵੀ ਰੱਖ ਸਕਦੇ ਹੋ ਤਾਂ ਗੜਵੀ ਵੀ ਰੱਖ ਲਓ ਜਲ ਦੀ ਭਰ ਕੇ। ਜਦੋਂ ਤੁਸੀਂ ਪਾਠ ਕਰਨਾ ਹੈ ਤਾਂ ਉਸ ਨੂੰ ਉੱਚੀ ਆਵਾਜ਼ ਦੇ ਵਿੱਚ ਬੋਲ ਕੇ ਕਰਨਾ। ਉਸ ਤੋਂ ਬਾਅਦ ਅਰਦਾਸ ਉਪਰੰਤ ਉਸ ਜਲ ਨੂੰ ਤੁਸੀਂ ਖਾਣ ਵਾਲੀ, ਪੀਣ ਵਾਲੀ ਹਰੇਕ ਚੀਜ਼ ਦੇ ਵਿੱਚ ਪਾ ਦਿਓ ਅਤੇ ਜਦੋਂ ਇਹ ਜਲ ਤੁਹਾਡੇ ਘਰ ਦੇ ਮੈਂਬਰ ਦੇ ਖਾਣੇ ਵਿੱਚ ਹੋਵੇਗਾ, ਉਸ ਦੇ ਅੰਦਰ ਜਾਵੇਗਾ ਤੇ ਉਸ ਦੇ ਮਨ ਨੂੰ ਸ਼ਾਂਤੀ ਮਿਲੇਗੀ, ਕਲੇ ਕਲੇਸ਼ ਝਗੜੇ ਖਤਮ ਹੋ ਜਾਣਗੇ ਅਤੇ ਵਾਹਿਗੁਰੂ ਜੀ ਦੇ ਨਾਮ ਦਾ ਪਸਾਰਾ ਹੋਵੇਗਾ। ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।